ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ ਤੇ ਵੀਰ ਟੌਪ ਦੀਆਂ ਵਹਿੜਾਂ ਲੈ ਕੇ ਆਉਂਦਾ, ਚੰਗੀਆਂ ਵੱਡੀਆਂ ਵੀਹ ਤੋਂ ਪਲੱਸ ਵਾਲੀਆਂ ਹੁੰਦੀਆਂ, ਹਰ ਵੇਲੇ ਹਾਜ਼ਰ ਹੀ ਹੁੰਦੀਆਂ ਵਾ। ਗੱਬਣਾਂ ਵੀ ਮਿਲਦੀਆਂ ਤੇ ਤਾਜ਼ੀਆਂ ਸੂਈਆਂ ਵੀ। ਤਾਂ ਅੱਜ ਦੋ ਸੇਲ ਕਰਨੀਆਂ ਤਾਜ਼ੀਆਂ ਸੂਈਆਂ, ਬਹੁਤ ਹੀ ਚੰਗੀ ਕੁਆਲਿਟੀ ਦੀਆਂ। ਸਭ ਤੋਂ ਪਹਿਲਾਂ ਹਰ ਵਾਰ ਆਪਾਂ ਬੇਨਤੀ ਕਰਦੇ ਹਾਂ ਜਿਹੜੀ ਉਹੀ ਬੇਨਤੀ ਆ ਜੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਨੇ ਆ, ਇਹਨਾਂ ਵੈੜਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਭਿੰਡਰ ਸਾਹਿਬ, ਤੁਸੀਂ ਸੁਣਾਓ?
ਠੀਕ ਹੈ ਜੀ ਆਪਣੇ। ਤੇ ਅੱਜ ਕਿੰਨੇ ਆ ਪਸ਼ੂ?
ਭਾਜੀ ਤਿੰਨ ਜੀ ਅੱਜ।
ਤਿੰਨ ਵਾ, ਦੋ ਤਾਜ਼ੀਆਂ ਸੂਈਆਂ, ਹਾਂਜੀ, ਇੱਕ ਗੱਬਣ ਹੈ।
ਹਾਂਜੀ, ਦੋ ਕੱਲ ਦੀਆਂ ਸੂਈਆਂ ਵੈੜਾਂ ਤੇ ਇੱਕ ਵੈੜ ਗੱਭਣ ਹਫਤਾ ਲੈਂਦੀ ਹੈ। ਹਾਂਜੀ,
ਠੀਕ ਹੈ ਜੀ, ਐਡਰੈਸ ਦੱਸ ਦਿਓ ਜੀ ਆਪਣਾ।
ਆਪਣਾ ਪਿੰਡ ਮਿਹਰਬਾਨਪੁਰਾ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ।
ਜੀ ਜੀ
ਜਿੱਥੇ ਜਹਾਜ਼ ਲੱਗਾ ਆ ਉਹ ਅੱਧਾ ਕਿਲੋਮੀਟਰ ਹੀ ਆ ਆਪਣਾ ਪਿੰਡ ਆ।
ਠੀਕ ਆ,
ਟੂਲ ਟੈਕਸ ਆ ਉਹ ਵੀ ਅੱਧਾ ਕਿਲੋਮੀਟਰ ਹੀ ਆ।
ਠੀਕ ਹੈ ਜੀ, ਸਹੀ ਆ।
ਹਾਂਜੀ,
ਤੇ ਨਾਮ ਕੀ ਹੈ ਜੀ?
ਸਰਬਜੀਤ ਸਿੰਘ ਜੀ।
ਫੋਨ ਨੰਬਰ ਦੱਸ ਦਿਓ ਜੀ।
ਪਝੱਤਰ ਜ਼ੀਰੋ ਪਚਾਸੀ ਚੌਦਾਂ ਚਾਰ ਛਿਆਨਵੇਂ।
ਠੀਕ ਆ, ਪਹਿਲਾ ਮਾਲ ਚਲ ਗਿਆ ਦੂਰ ਹੀ।
ਹਾਂਜੀ ਹਾਂਜੀ, ਵੇਖ ਗਿਆ ਜੀ, ਦੂਰ ਚਲ ਗਿਆ।
ਠੀਕ ਹੈ ਜੀ। ਤੇ ਸ਼ੁਰੂਆਤ ਆਪਾਂ ਪਹਿਲਾਂ ਕਰੀਏ ਤਾਜੀ ਜਿਹੜੀ ਆ ਇਧਰਲੇ ਵੱਡੀ ਆ ਹਨਾ, ਤੇ ਇਹਦਾ ਡੱਬ ਵੀ ਬੜਾ ਚੰਗਾ।
ਹਾਂਜੀ, ਦੋਵੇਂ ਕੱਲ ਦੀਆਂ ਸੂਈਆਂ। ਹਾਂਜੀ,
ਉਹ ਬੱਚਾ ਮਗਰ ਕੀ ਆ ਵੀਰ?
ਵੱਛੇ ਆ ਭਾਈ ਦੋਵਾਂ ਦੇ ਮਗਰ ਹੀ ਆ ਜੀ।
ਵੱਛੇ ਹੀ ਆ ਦੋਵਾਂ ਮਗਰ। ਤੇ ਕੱਦ ਕਾਠ ਚੈੱਕ ਕਰੀਏ ਤਾਂ ਬਹੁਤ ਵੱਡਾ ਵਾ ਤੇ ਬੇਲ ਦੀ ਵੀ ਕਾਫੀ ਲੰਮੀ ਹੈ ਹਨਾ।
ਹਾਂ- ਹਾਂਜੀ ਹਾਂਜੀ, ਫੁੱਲ ਸਾਈਜ਼ ਜੀ।
ਤੇ ਸੂਆ ਇਹਦਾ ਕਿੰਨਵਾਂ ਆਊਗਾ?
ਦੂਜਾ ਸੂਆ ਵੀਰ ਜੀ।
ਦੂਜਾ ਸੂਆ।
ਹਾਂਜੀ,
ਆਹ ਵੇਖੋ ਜੀ, ਹਵਾਨਾ ਚੈੱਕ ਕਰੋ, ਕਰੋ ਦਰਸ਼ਨ ਕਰਮਾਂ ਵਾਲੀ ਦੇ। ਆਹ ਵੇਖੋ ਥਾਣ, ਵੇਖੋ ਕਿੱਡਾ ਸੋਹਣਾ ਲੱਗਾ ਥਾਣ ਇਹਨੂੰ, ਪੂਰਾ ਐ ਮੁੱਠੇ ਦੇ ਚਵਾਲ ਆ।
ਨਾੜਾਂ ਵੇਖਿਓ ਲੇਵੇ ਦੇ, ਨਾੜਾਂ ਭਾਜੀ ਬਹੁਤ ਆ।
ਨਾੜਾਂ ਵੀ ਹਵਾਨੇ ਤੇ ਬਹੁਤ ਚੰਗੀਆਂ ਲੱਗੀਆਂ। ਥਾਣ ਦੀ ਕੁਆਲਿਟੀ ਇੱਕ ਨਾ ਤੁਸੀਂ ਅੱਗੇ ਤੋਂ ਵੇਖ ਲਓ, ਚਾਰੇ ਥਣ ਚੰਗੇ ਸੋਹਣੇ ਸੁਨੱਖੇ ਆ ਜੀ। ਭਾਜੀ ਕਿੰਨਾ ਵਾ ਬੋਲਾ ਇਹਦੇ ਕੋਲ?
ਭਾਜੀ ਉਹ ਅਠਾਰਾਂ ਕਿਲੋ।
ਅਠਾਰਾਂ ਕਿਲੋ ਬੋਲਾ ਇਸ ਟਾਈਮ ਤੇ ਤਿਆਰ ਵਾ।
ਹਾਂਜੀ, ਸਤਾਰਾਂ ਅਠਾਰਾਂ ਕਿਲੋ ਬੋਲਾ ਆ।
ਠੀਕ ਆ, ਠੀਕ ਆ।
ਹਾਂਜੀ,
ਤੋਰੀਏ ਵੀਰ ਜੀ ਨੂੰ ਖੋਲ ਕੇ ਤੋਰੋ ਜੀ। ਬਾਕੀ ਪੂਰੀ ਸੋਹਣੀ ਸੁਨੱਖੀ ਪੂਰੀ ਆ। ਕੱਦ ਕਾਠ ਤੁਸੀਂ ਵੇਖ ਲਓ ਵੀ ਕਿੱਡਾ ਵਾ, ਫੇਸ ਕੁਆਲਿਟੀ ਚੈੱਕ ਕਰੋ ਜੀ। ਬਾਕੀ ਸੂ ਦੇ ਵਿੱਚ ਆਈ ਆ ਥੋੜਾ ਜਿਹਾ।
ਜੇਰ ਜੂਰ ਐ ਕੰਪਲੀਟ ਆ।
ਹਾਂਜੀ, ਹਵਾਨਾ ਚੈੱਕ ਕਰੋ ਜੀ। ਆਹ ਵੇਖੋ, ਫਿਕਸ ਆਰਡਰ ਵਾਲੀ ਆ।
ਨਾੜਾਂ ਭਾਜੀ ਵੇਖਿਓ ਕੱਲੀਆਂ ਕੱਲੀਆਂ ਲਏ ਆ।
ਹਾਂਜੀ ਹਾਂਜੀ। ਬਾਕੀ ਅਜੇ ਤਾਜੀ ਸੂਈ ਆ ਥੋੜਾ ਜਿਹਾ, ਤਾਂ ਤਾਂ ਕਰਕੇ ਲੱਗਦਾ ਲਿੱਸਾਪਨ ਲੱਗਦਾ ਥੋੜਾ ਜਿਹਾ।
ਹਾਂਜੀ, ਕੱਲ ਦੀ ਸੂਈ ਆ। ਹਾਂਜੀ ਹਾਂਜੀ, ਬਾਕੀ ਸਾਈਜ਼ ਫੁੱਲ ਆ
ਠੰਡੀ ਧੀਰੀ। ਆਹ ਵੇਖੋ ਜੀ, ਕਰੋ ਚੈੱਕ। ਤੇ ਚਵਾਈ ਉਹਦਾ ਰੱਸੀ ਪਾ ਕਰਦੇ ਵੀਰ ਜੀ।
ਭਾਜੀ, ਭਾਵੇਂ ਰੱਸੀ ਪਾ ਕੇ ਕਰ ਲਓ ਜਿੱਦਾਂ ਮਰਜ਼ੀ। ਬਾਕੀ ਚੋਣ ਲੱਗੀ ਆ ਭਾਜੀ, ਮੋਟਰ ਹੀ ਹੁੰਦੀ ਇਹ ਤਾਂ, ਤੇ ਬਰੀਡ ਬਰੂਡ ਫੁੱਲ ਆ ਜੀ।
ਠੀਕ ਹੈ ਜੀ, ਜਾਣ ਜਾਣ ਦੋ।
ਗਾਂਹ ਹੁਣ ਸਰਦੀ ਆ ਗਈ ਇਹਨਾਂ ਨੇ ਹੁਣ ਮੌਸਮ ਹਾਂਜੀ ਨਿਕਲ ਗਿਆ, ਹੁਣ ਗਰਮੀ ਦਾ।
ਬਾਕੀ ਇਹ ਹੈ ਕਿ ਇਹ ਤੇ ਏਟੀਐਮ ਮਸ਼ੀਨ ਹੀ ਬਣ ਜਾਣੀ ਹੁਣ ਸਿਆਲ 'ਚ ਹੈਂ।
ਹਾਂਜੀ ਹਾਂਜੀ, ਅੱਜ ਦੋਵੇਂ ਵੱਛੀਆਂ ਸੂਈਆਂ ਟੋਪਰਾਂ ਹੀ ਆ ਪੂਰੀਆਂ।
ਠੀਕ ਆ। ਤੇ ਕਿੰਨਾ ਕੁ ਵੀਰ ਜੀ ਦੁੱਧ ਚਵਾਊਗੀ ਇਹ?
ਦੁੱਧ ਤੇ ਭਾਜੀ ਜੇ ਸੇਵਾ ਚੰਗੀ ਹੋਵੇ ਭਾਵੇਂ ਤੀਹ ਚ ਵਾਜੇ, ਨਹੀਂ ਪੰਜੀ ਕਿਲੋ ਤੋਂ ਠਾਣੀ ਵੱਛੀ ਜਾਂਦੀ।
ਹਾਂਜੀ, ਠੀਕ ਆ।
ਹਾਂਜੀ,
ਬਾਕੀ ਨਾਰਮਲ ਸੇਵਾ ਤੇ ਹੀ ਚਵਾਈ ਜਾਣਾ ਇਹਨਾਂ ਹਨਾ।
ਹਾਂ, ਪੰਜੀ ਕਿਲੋ ਵੱਛੀ ਚ ਪਾਈ ਜਾਊ। ਹਾਂਜੀ,
ਠੀਕ ਆ, ਬਰੀਡ ਪੂਰੀ ਆ।
ਬਾਕੀ ਜਾਤ ਨਸਲ ਬੜੀ ਆ।
ਹਾਂਜੀ,
ਆ ਤੁਹਾਨੂੰ ਧਾਰਾ ਮਾਰ ਕੇ ਵਿਖਾਉਣੀ ਆ, ਜਿਹੜੀ ਮੋਟੀ ਧਾਰ ਆ।
ਠੀਕ ਆ ਜੀ, ਠੀਕ ਆ।
ਹਾਂਜੀ
ਧਾਰਾਂ ਮਾਰ ਕੇ ਦਿਖਾ ਦਿੰਨੇ ਆ ਆਪਾਂ। ਬਾਕੀ ਰੱਸੀ ਪਾਉਣ ਦੀ ਲੋੜ ਨਹੀਂ, ਬਾਕੀ ਪਾ ਵੀ ਲਵੇ ਤਾਂ ਕੋਈ ਏਡੀ ਗੱਲ ਵੀ ਨਹੀਂ ਗੀ ਕੋਈ। ਗਰਮੀ ਆ, ਮੱਖੀ ਮੱਛਰ ਦਾ ਕਰਕੇ ਥੋੜਾ ਬਹੁਤਾ ਪਾ ਲੈਣੀ ਚਾਹੀਦੀ ਆ ਰੱਸੀ।
ਹਾਂਜੀ,
ਧਾਰਾਂ ਮਾਰ ਕੇ ਦਿਖਾ ਦਿੰਨੇ ਇੱਕ ਵਾਰ। ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ, ਤੇ ਮੁੱਠੀ ਦੀ ਚਵਾਲ ਆ ਚਾਰੇ ਥਣ।
ਪਾਣੀ ਲਿਆਵਾਂ ਨਾ।
ਆਹ ਵੇਖੋ ਜੀ, ਧਾਰ ਥਣ ਦਿਖਾਈਏ।
ਥਣ ਭਾਜੀ ਵਿਖਾਇਓ ਅੱਜ ਕੀ ਬਣਾਇਆ ਮੈਂ।
ਥਣ ਵੇਖੋ, ਥਣ ਦਾ ਗੈਪ ਵੇਖੋ, ਐ ਸੋਹਣਾ ਥਣ ਵਾ ਜੀ ਪੂਰਾ ਚੰਗਾ।
ਮੈਂ ਨਾ ਭਾਜੀ ਬਹੁਤ ਜ਼ਿਆਦਾ ਵੱਛੀ ਕਰੀ ਨਿਕਲੀ।
ਹਾਂਜੀ, ਚਵਾ ਚੈੱਕ ਕਰੋ, ਕਿੱਡਾ ਸੋਹਣਾ ਚਵਾ ਜੀ। ਧਾਰ ਬਹੁਤ ਸੋਹਣੀ ਹੈ ਜੀ। ਆਹ ਵੇਖੋ ਜੀ, ਧਾਰ ਚੈੱਕ ਕਰੋ ਜੀ, ਚੰਗੀ ਸੋਹਣੀ। ਠੀਕ ਆ ਵੀਰ ਜੀ। ਤੇ ਮੁੱਲ?
ਮੁੱਲ ਭਾਜੀ ਅੱਜ ਜਾਇਜ਼ ਹੀ ਕਰਨਾ, ਅੱਜ ਨਹੀਂ ਮੁੱਲ ਜ਼ਿਆਦਾ ਕਰਨਾ, ਜਾਇਜ਼ ਮਿਲੀਆਂ ਜਾਇਜ਼ ਦੇ ਦੇਣੀਆਂ ਆਪਾਂ।
ਠੀਕ ਆ, ਠੀਕ ਹੈ ਜੀ।
ਅੱਜ ਇੱਕ ਦਸ ਵੀ ਨਹੀਂ ਮੰਗਣਾ ਆਪਾਂ।
ਹਾਂਜੀ, ਕਿੰਨਾ ਕਰਨਾ?
ਹਾਂਜੀ, ਅੱਸੀ ਹਜ਼ਾਰ ਦੀ ਭਾਈ ਦੇ ਦਾਂਗੇ,
ਮਾਣ ਤਾਣ ਕਿੰਨਾ ਕਰਨਾ?
ਪਝੱਤਰ ਦੀ ਦੇ ਦਾਂਗੇ ਭਾਜੀ, ਕਰ ਦਾਂਗੇ ਭਾਜੀ ਪੰਜ ਹਜ਼ਾਰ ਰੁਪਈਆ, ਸੱਤਰ ਹਜ਼ਾਰ ਰੁਪਈਏ ਦੀ ਵੱਛੀ ਆਪਾਂ ਦੇ ਦੇਣੀ ਅੱਜ।
ਛੋੜ ਹੋ ਜੂ ਮੌਕੇ ਤੇ, ਉਹ 'ਚੋਂ ਛੋੜ ਆ।
ਬਾ ਉਹ ਚੋਂ ਛੋੜ ਨਹੀਂ ਹੋਣੀ ਭਾਜੀ, ਬਾ ਪਝੱਤਰ ਚ ਪੰਜ ਛੋੜ ਹੀ ਅੱਜ ਕਰਤੀ ਆ ਵੀਰਾਂ ਭੈਣ ਭਰਾਵਾਂ ਨੂੰ।
ਬਾਕੀ ਫੋਨ ਕਰੇ ਕੋਈ। ਇਹ ਸੱਤਰ ਹਜ਼ਾਰ ਦੀ,
ਪੂਰੇ ਸੱਤਰ ਹਜ਼ਾਰ ਦੀ ਵੈੜ ਦੇਣੀ ਆ ਆਪਾਂ, ਵੈੜ ਸੱਤਰ ਦੀ ਬਾਹਰੋਂ ਮਿਲਦੀ ਨਹੀਂ ਆ।
ਬਾਕੀ ਦੁੱਧ ਨੇ ਚਵਾਈ ਜਾਣਾ ਚੰਗਾ।
ਦੁੱਧ ਭਾਜੀ ਜਿੰਨੀ ਸੇਵਾ ਕਰੂ ਬੰਦਾ ਉਹਨੇ ਉਹਨਾਂ ਦੁੱਧ ਪਾਊਗੀ
ਮੌਕੇ ਤੇ ਮਾਣ ਤਾਣ ਕਰਦੇ ਥੋੜਾ ਬਹੁਤਾ।
ਭਾਜੀ। ਬਸ ਕਰਤਾ ਉੱਪਰਲਾ ਪਝੱਤਰ ਹਜ਼ਾਰ ਚ ਪੰਜ ਹਜ਼ਾਰ ਮਾਨ ਕਰ ਦੇਣਾ ਆਪਾਂ।
ਠੀਕ ਆ, ਸਹੀ ਆ।
ਹੋਣੀ ਤੌਰ ਤੇ।
ਤੇ ਦੂਜੇ ਨੰਬਰ ਵਾਲੀ ਜਿਹੜੀ?
ਹਾਂਜੀ, ਇਹ ਵੀ ਕੱਲ੍ਹ ਹੀ ਸੂਈ ਆ ਭਾਜੀ, ਇਹ ਵੀ ਫੁੱਲ ਹੀ ਬਰੀਡ ਆ, ਇਹਦੇ ਮਗਰੇ ਬੱਚਾ।
ਅੱਛਾ ਜੀ, ਇਹਦੇ ਮਗਰ ਵੀ ਵੱਛਾ, ਚੰਗੀ ਤਗੜੀ ਆ ਵੀ, ਵੱਡੇ ਕੱਦ ਦੀ ਮਾਲਕ ਆ ਹਨਾ।
ਹਾਂਜੀ,
ਠੀਕ ਆ। ਤੇ ਕਿੰਨਾ ਵੀਰ ਜੀ ਇਹਦੇ ਕੋਲ ਬੋਲਾ ਹੁਣ?
ਇਹ ਥੱਲੇ ਭਾਜੀ ਸੋਲਾਂ ਸਤਾਰਾਂ ਕਿਲੋ ਹੋਊਗਾ ਬੋਲਾ।
ਸੋਲਾਂ ਸਤਾਰਾਂ ਕਿਲੋ।
ਹਾਂਜੀ
ਠੀਕ ਹੈ ਜੀ, ਤੋਰੀ ਇਹਨੂੰ ਵੀ ਵੀਰ ਜੀ। ਬਾਕੀ ਨਸਲ ਇਹਦੀ ਵੀ ਚੰਗੀ ਆ, ਸੋਹਣੀ ਸੁਨੱਖੀ, ਕੱਦ ਕਾਠ ਬੇਲ ਚੈੱਕ ਕਰ ਲਓ, ਸਾਰੀਆਂ ਬਰੀਕੀਆਂ ਵੇਖੋ ਜੀ, ਕੁਆਲਿਟੀ ਵੇਖੋ ਵੈੜ ਦੀ।
ਹਾਂਜੀ,
ਇਹਦਾ ਸੂਆ ਕਿੰਨਵਾਂ ਆਊਗਾ ਜੀ?
ਇਹ ਵੀ ਦੂਜਾ ਸੂਆ ਵੀਰ ਜੀ।
ਅੱਛਾ, ਦੂਜਾ ਸੂਆ ਇਹਦਾ ਵੀ।
ਹਾਂਜੀ,
ਠੀਕ ਹੈ, ਹਵਾਨਾ ਇਹਦਾ ਵੀ ਚੰਗਾ ਸੋਹਣਾ।
ਦੋਵੇਂ ਮੈਂ ਨਾ ਭਾਜੀ ਇੱਕ ਦੋ ਚੜ੍ਹ ਤੋਂ ਚੜ੍ਹਦੀ ਆ।
ਠੀਕ ਆ, ਸਤਾਰਾਂ ਕਿਲੋ ਬੋਲਾ ਹੁਣ ਜਿਹੜਾ ਤਿਆਰ ਆ ਹਨਾ।
ਹਾਂ, ਸਤਾਰਾਂ ਅਠਾਰਾਂ ਕਿਲੋ ਬੋਲਾ
ਠੀਕ ਹੈ ਜੀ। ਤੇ ਰੱਸੀ ਇਹਨੂੰ ਵੀ ਨਹੀਂ ਪਾਉਣ ਦੀ ਲੋੜ।
ਭਾਜੀ, ਪਾਓ ਨਾ ਪਾਓ ਕੋਈ ਟੈਨਸ਼ਨ ਨਹੀਂ। ਵਹਿੜਾਂ ਦੋਵੇਂ ਇੱਕ ਦੂਜੇ ਤੋਂ ਚੜ੍ਹ ਤੋਂ ਚੜ੍ਹਦੀ ਅੱਜ ਵਹਿੜਾਂ ਆ।
ਆ ਜਾਓ। ਹਾਂਜੀ, ਠੰਡੀ ਧੀਰੀ ਆ ਵੇਖੋ ਜੀ।
ਹਾਂਜੀ, ਬਾਕੀ ਸਾਫ ਸੁਥਰੀਆਂ ਵੇਖ ਲਓ, ਲੇਵੇ ਲੂਵੇ ਵੇਖੋ ਵਹਿੜਾਂ ਦੇ ਕਿੱਦਾਂ ਦੇ ਆ।
ਬਾਕੀ ਨਿੱਗਰ ਹਵਾਨੇ ਵਾਲੀ ਆ, ਟੁੱਟਵਾਂ ਹਵਾਨਾ ਨਹੀਂ ਕੋਈ ਵੀ, ਐ ਪੂਰਾ ਲੇਵਾ ਚੰਗਾ।
ਮੈਂ ਨਾ ਇਹ ਨਹੀਂ ਹੈ ਕਿ ਝੂਲਦਾ ਫਿਰੂਗਾ, ਆਪਾਂ ਲੈਂਦੇ ਨਹੀਂ ਭਾਜੀ ਟੁੱਟਵਾਂ, ਤੁਹਾਨੂੰ ਪਤਾ ਹੀ ਆ ਜਿੰਨੀਆਂ ਤੁਸੀਂ ਅਜੇ ਤੱਕ ਆਪਣੀ ਵੀਡੀਓ ਪਾਈਆਂ ਮਾੜੀ ਲਈਦੀ ਨਹੀਂ ਆ।
ਜੀ ਜੀ ਜੀ, ਹਾਂਜੀ ਹਾਂਜੀ ਹਾਂਜੀ, ਪੂਰੀ ਵਜਨ ਵਾਲੀ ਆ ਗਏ ਵੈੜ, ਕੱਦ ਕੱਦ ਕਾਠ ਚੈੱਕ ਕਰੋ।
ਮੈਂ ਨਾ ਜਿਆਦੀ ਬਰੀਡ ਆ ਭਾਜੀ, ਪੂਰੀ ਕਾਗਜ਼ਾਂ ਵਾਂਗੂ ਬਰੀਕ ਆ, ਕੋਈ ਬੰਦਾ ਆ ਕੇ ਮੋਟੀ ਨਹੀਂ ਕਹਿ ਸਕਦਾ ਇਹਨੂੰ ਕਿ ਮੋਟੀ ਖਲਦੀ ਆ।
ਹਾਂਜੀ ਹਾਂਜੀ ਹਾਂਜੀ, ਜੀ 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 ਜੀ।
ਸੋਹਣੀ ਆ, ਗੁਲਾਬੀ ਹਵਾਨਾ ਇਹਦਾ ਵੇਖੋ ਕਿੱਡਾ ਸੋਹਣਾ ਲੱਗਦਾ। ਥਣ ਵੀ ਬੜਾ ਚੰਗਾ ਸੋਹਣਾ ਲੱਗਾ, ਥਣਾਂ ਦਾ ਗੈਪ ਵੀ ਚੰਗਾ ਤੇ ਚਾਰੇ ਥਣ ਹੀ ਇੱਕੋ ਜਿਹੇ, ਭਾਵੇਂ ਕੋਈ ਮਸ਼ੀਨ ਨਾਲ ਚੋਲੇ ਤੇ ਭਾਵੇਂ ਭਾਵੇਂ ਹੱਥ ਨਾਲ ਚੋਲੇ।
ਭਾਵੇਂ ਹੱਥ ਨਾਲ ਚੋਲੇ।
ਥਣ ਇੱਕ ਨਾ ਲਾਗੇ ਤੋਂ ਦਿਖਾ ਦਈਏ ਜੀ। ਆਹ ਵੇਖੋ ਇਹ ਥਣ, ਕਰੋ ਚੈੱਕ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਊਗੀ?
ਭਾਜੀ ਉਹ ਘਰ ਵਾਲੇ ਤਾਂ ਕਹਿੰਦੇ ਛੱਬੀ ਸਤਾਈ ਕਿਲੋ ਹੀ ਚੋਂਦੇ ਰਹੇ ਆ।
ਹਾਂਜੀ
ਹਾਂਜੀ, ਬਾਕੀ ਦੁੱਧ ਤੁਹਾਨੂੰ ਜਿੰਨਾ ਪੰਜੀ ਪੰਜੀ ਕਿਲੋ ਵੱਛੀਆਂ ਮੰਨ ਕੇ ਕੋਈ ਲੈ ਜੇ ਬੰਦਾ, ਕਿ ਪੰਜੀ ਪੰਜੀ ਕਿਲੋ ਤੋਂ ਤਾਂ ਹੀ ਕੱਢਣਗੀਆਂ, ਠਾਹ ਨਹੀਂ ਵੱਛੀਆਂ ਕੱਢਦੀਆਂ ਦੁੱਧ।
ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ, ਬਾਕੀ ਸੇਵਾ ਕਰਨੀ ਜਿੰਨੀ ਬਰੀਕ ਨਸਲ ਬਰੀਡ ਵਾਲੀਆਂ, ਕੋਈ ਉਹੋ ਜਿਹੀ ਗੱਲ ਨਹੀਂ, ਦੋਗਲੀਆਂ ਬੋਗਲੀਆਂ।
ਹਾਂਜੀ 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 ਬਰੀਡ ਵਾਲੀ ਆ, ਬਰੀਡ ਵਾਲੀ ਆ। ਬਾਕੀ ਕੁਆਲਿਟੀ ਚੰਗੀ ਆ।
ਹਾਂਜੀ,
ਆਹ ਵੇਖੋ ਜੀ, ਅਜੇ ਬੋਲੇ ਤੇ ਹੀ ਆ ਨਾਲੇ,
ਬੋਲਾ ਬੋਲਾ ਭਾਜੀ।
ਜਿਹੜਾ ਭੈਣ ਭਰਾ ਹੋਵੇ ਨਾਲੇ ਬੋਲਾ ਖਾ ਕੇ ਜਾਵੇ ਤੇ ਨਾਲੇ ਵਹਿੜਾਂ ਨੂੰ ਲੈ ਕੇ ਜਾਵੇ ਜੀ।
ਹਾਂਜੀ, ਬਸ ਬਸ। ਬਾਕੀ ਨਾੜਾਂ ਨੂੜਾਂ ਦੇ ਵੀਰੇ ਵਿਖਾ ਦਿਓ ਬਹੁਤ।
ਹਾਂਜੀ, ਨਾੜਾਂ ਨੂੜਾਂ ਲੇਵੇ ਤੇ ਚੰਗੀਆਂ ਆ। ਵੇਖੋ ਕਰੋ ਚੈੱਕ। ਆਹ ਵੇਖੋ, ਕਰੋ ਕੋਈ ਨੀ ਮਾਰ ਦੋ ਜੀ। ਥਣ ਥੁਣ ਬੜਾ ਸੋਹਣਾ ਕੱਢਦੀ ਆ, ਵੇਖੋ ਕਰੋ ਚੈੱਕ। ਥਣ ਦੀ ਕੁਆਲਿਟੀ ਵੇਖ ਲਓ ਜੀ ਇੱਕ। ਆਹ ਵੇਖੋ ਕਰੋ ਚੈੱਕ, ਪੂਰੀ ਧੂੜ ਉਡਾਉਂਦਾ ਭਾਊ ਇਹ।
ਭਾਜੀ ਬੋਲੇ ਹੀ ਆ।
ਹਾਂਜੀ ਵੇਖੋ ਜੀ, ਧਾਰ ਪੂਰੀ ਪੋਲੀ ਲੱਗਣ ਡਈ ਜਿਹੜੇ ਹਿਸਾਬ ਨਾਲ ਭਾਊ ਚੋਣ ਡਿਆ ਹੈ।
ਮੈਂ ਨਾ ਭਾਜੀ ਬਹੁਤ ਯਾਰੀ ਦੁਆਰਾ ਸਾਫ ਇਹਦੇ।
ਠੀਕ ਆ।
ਹਾਂਜੀ
ਤੇ ਇਹ ਕਿੰਨਾ ਕੁ ਭਾਈ ਦੁੱਧ ਚਵਾਊਗੀ?
ਭਾਜੀ, ਦੁੱਧ ਘਰ ਛੱਬੀ ਸਤਾਈ ਕਿਲੋ ਕਹਿੰਦੇ ਸੀ ਚੋਂਦੇ ਰਹੇ ਆ।
ਅੱਛਾ ਜੀ,
ਹਾਂ, ਤੇ ਬਾਕੀ ਦੁੱਧ ਪੱਚੀ ਪੰਜੀ ਕਿਲੋ ਤੋਂ ਨਹੀਂ ਥਾਂ ਜਾਂਦੀ। ਬਾਕੀ ਉੱਚੀਆਂ ਲੰਮੀਆਂ ਭਾਜੀ, ਕੋਈ ਛੋਟੀਆਂ ਮੰਨ ਕੇ ਨਾ ਲਵੇ ਕੋਈ।
ਠੀਕ ਹੈ, ਠੀਕ। ਕੱਦ ਕਾਠ ਚੰਗਾ ਵੱਡਾ ਵਾ ਜੀ।
ਹਾਂਜੀ ਹਾਂਜੀ।
ਜੀ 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 ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਇਹਦਾ ਭਾਜੀ ਮੁੱਲ ਭਾਵੇਂ ਨੱਬੇ ਕਰ ਲਈ, ਭਾਵੇਂ ਪਚਾਸੀ, ਭਾਵੇਂ ਅੱਸੀ, ਸੱਤਰ ਹਜ਼ਾਰ ਦੀ ਵਛੀ ਦੇ ਦਾਂਗੇ ਭਾਜੀ।
ਹਾਂਜੀ, ਇਹ ਵੀ ਸੱਤਰ ਹਜ਼ਾਰ ਦੀ, ਸੱਤਰ ਸੱਤਰ ਹਜ਼ਾਰ ਦੀਆਂ ਦੋਵੇਂ।
ਹਾਂ, ਸੱਤਰ ਹਜ਼ਾਰ ਰੁਪਏ ਦੀ। ਹਾਂਜੀ, ਇਹਦਾ ਭਾਜੀ ਦੋ ਹਜ਼ਾਰ ਰੁਪਇਆ ਮਾਨ ਕਰ ਦਾਂਗੇ ਬੈਠ ਦਾ, ਅਠਾਹਠ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ।
ਇਹਦਾ ਕਿੰਨਾ ਅਠਾਹਠ ਹਜ਼ਾਰ ਹੋ ਗਿਆ। ਠੀਕ ਆ।
ਹਾਂਜੀ,
ਤੇ ਜੇ ਜੋੜਾ ਹੀ ਕੋਈ ਲੈ ਗਿਆ ਤੇ
ਜੋੜਾ ਲੈ ਜੇ ਕੋਈ ਨਹੀਂ ਵੀਰ ਜੀ,
ਉਹ ਚੋਂ ਖੁੱਲਾ ਮਾਣ ਹੋ ਜੂ, ਹੋਰ ਕਿ ਨਹੀਂ?
ਕੋਈ ਨਹੀਂ ਭਾਜੀ, ਕਰ ਦਾਂਗੇ ਮਾਨਤਾਨ।
ਫੋਨ ਕਰੇ ਕੋਈ, ਇੱਕ ਵਾਰ ਫੇਰ ਤੋਰ ਦੋ, ਦੋਵੇਂ ਫੜ ਲਓ, ਭਾਵੇਂ ਦੋਵੇਂ ਇਕੱਠੀਆਂ ਹੀ ਤੋਰ ਦੋ, ਇਕੱਠੀਆਂ ਹੀ ਤੋਰ ਦੋ ਦੋਵੇਂ।
ਹਾਂਜੀ, ਆ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਆਹ ਤੋਰੀ ਪਰਲੀ ਪਰਲੀ ਰਹਿਣ ਤੋਰ।
ਆਹ ਵੇਖੋ ਜੀ ਜੋੜਾ ਹੀ, ਆਹ ਵੇਖੋ ਜੀ ਜੋੜਾ ਹੀ ਇਕੱਠਾ ਹੀ ਤੋਰ ਕੇ ਇੱਕ ਵਾਰ ਫੇਰ ਦਿਖਾ ਦਿੰਦੇ ਆ। ਸੋਹਣੀਆਂ ਸੁਨੱਖੀਆਂ, ਕੱਦ ਕਾਠ ਤੁਸੀਂ ਵੇਖ ਲਓ ਵੀ ਕੱਦ ਕਾਠ ਦਾ ਇੱਕ ਦੂਜੀ ਨਾਲੋਂ ਬਰਾਬਰ ਹੀ ਆ, ਉੱਨੀ ਇੱਕੀ ਵੀ ਫਰਕ ਨਾ ਲੱਗੂਗਾ ਤੁਹਾਨੂੰ।
ਬਾਕੀ ਵਹਿਣਾ ਜਿਹੜੀ ਭਾਜੀ ਵੇਖੇ ਕੋਈ।
ਵਜਨ ਵੀ ਚੰਗਾ ਹੋਊਗਾ। ਥਣ ਜਿਹੜਾ ਲੇਵੇ ਆ ਤੁਸੀਂ ਚੈੱਕ ਕਰੋ, ਦੋਵਾਂ 'ਚ ਕੋਈ ਫਰਕ ਲੱਗਾ ਤਾਂ ਦੱਸਿਓ।
ਹਾਂ,
ਇੱਕੋ ਜਿਹੀਆਂ ਲੱਗਦੀਆਂ ਮੈਨੂੰ, ਦੋਵੇਂ ਸੋਹਣੀਆਂ ਲੱਗੀ ਜਾਂਦੀਆਂ ਜੀ। ਜਾਣ ਦੋ।
ਆ ਫੜੀ ਮੈਂ ਕਦਾਂ।
ਅੱਜ ਭਾਅ ਸਿਰ ਹੀ ਮਿਲ ਗਈਆਂ, ਭਾਰ ਸਿਰ ਦੇ ਦੇਣੀਆਂ ਆਪਾਂ। ਬਾਕੀ ਭਾਜੀ ਵੈੜਾਂ ਦਾ ਲੇਖਾ ਨਹੀਂ ਕੋਈ ਦੋਵਾਂ ਦਾ ਹੀ।
ਆਹ ਵੇਖੋ ਜੀ, ਇੱਕ ਅਠਾਹਠ ਹਜ਼ਾਰ ਦੀ, ਇੱਕ ਸੱਤਰ ਹਜ਼ਾਰ ਦੀ, ਮੁੱਲ ਦੋਵਾਂ ਦੇ ਹੀ ਜਾਇਜ਼।
ਹਾਂਜੀ, ਅੱਜ ਬਿਲਕੁਲ ਜਾਇਜ਼ ਜੇ।
ਹਾਂਜੀ, ਕਮਾਲ ਆ ਜਾ ਭਾਜੀ।
ਬਾਕੀ ਵੈੜਾਂ ਵੇਚਣੀਆਂ ਤਾਂ ਆਪਾਂ ਵੀ ਪਚਾਸੀ ਪਚਾਸੀ ਹਜ਼ਾਰ ਮੁੱਲ ਪਾ ਸਕਦੇ ਹਾਂ, ਆਪਾਂ ਨੂੰ ਭਾਅ ਸਿਰ ਮਿਲੀਆਂ ਤੇ ਭਾਅ ਸਿਰ ਦੇ ਦੇਣੀਆਂ।
ਜੀ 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 ਜੀ। ਬਾਕੀ ਥਣ ਥੁਣ ਓਕੇ ਵੀਰ ਜੀ, ਕੋਈ ਵਾਧ ਘਾਟ ਕੋਈ?
ਮੈਂ ਨਾ ਵੀਰ ਜੀ ਥਣ ਵੇਖੋ ਕਿਹੋ ਜਿਹੇ ਵੈੜਾਂ ਦੇ।
ਠੀਕ ਆ, ਤੇ ਕੋਈ ਵਾਧ ਘਾਟ ਤਾਂ ਨਹੀਂ ਹੈਗੀ?
ਹਾਂਜੀ, ਮੈਂ ਨਾ ਭਾਜੀ ਉੱਨੀ ਇੱਕੀ ਵੀ ਹੋਵੇ ਤੇ ਆਪਾਂ ਜ਼ਿੰਮੇਵਾਰ ਬੈਠੇ ਆ ਜੀ।
ਠੀਕ ਆ, ਲੈ ਜਾ ਵੀਰ, ਲੈ ਜਾ।
ਜਿਹੜੀ ਗੱਲ ਕਹਿ ਦਾਂਗੇ ਉਹ ਗੱਲ ਨਿਕਲੂਗੀ। ਬਾਕੀ ਉਹ ਗੱਲ ਤੋਂ ਭੱਜੀਏ ਤੇ ਮਤਲਬ ਆਉਣ ਜਾਣ ਦਾ ਕਿਰਾਇਆ ਅਸੀਂ ਦੇਵਾਂਗੇ ਜਿਹੜੇ ਬੰਦੇ ਨੂੰ ਗੇੜਾ ਪੈ ਜੇ ਕੋਈ ਤੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਮੈਂ ਨਾ ਭਾਜੀ ਯਾਰੀਆਂ ਚੰਗੀਆਂ ਬ੍ਰਾਂਡਡ ਆ ਦੋਵੇਂ ਬੈਠਾ।
ਗੇੜਾ ਪੈਣ ਹੀ ਨਹੀਂ ਦੇਣਾ ਤੇ ਕੁਆਲਿਟੀ ਚੰਗੀ ਆ ਗਏ। ਠੀਕ ਆ, ਤੇ ਆ ਵੀ ਦਿਖਾਉਣੀ ਵੀਰ ਜੀ, ਇਹ ਗੱਭਣ।
ਹਾਂਜੀ, ਇਹ ਵੱਛੀ ਗੱਭਣ ਆ। ਹਾਂਜੀ, ਇਹ ਲੈ ਜੂ ਭਾਜੀ ਹਫਤਾ ਵੱਛੀ।
ਠੀਕ ਹੈ, ਇਹ ਕਿੰਨੇ ਕੁ ਦਿਨ ਲੈ ਜੂ? ਇੱਕ ਹਫ਼ਤਾ ਲੈ ਜੂਗੀ।
ਹਾਂ, ਇਹ ਵੀ ਦੰਦਾਂ ਜੀ ਵਾਲੇ।
ਠੀਕ, ਤੇ ਕਿੰਨਾ ਕੁ ਦੁੱਧ ਚਵਾਊਗੀ ਇਹ?
ਦੁੱਧ ਭਾਜੀ ਵੀਹ ਕਿਲੋ ਪਹਿਲਾਂ ਨੇ ਕੱਢਿਆ ਦੂਜੇ ਸੂਏ।
ਅੱਛਾ, ਵੀਹ ਕਿਲੋ ਕੱਢਿਆ ਇਹਨੇ।
ਹਾਂ ਲਓ,
ਠੀਕ ਹੈ, ਇਹਨੂੰ ਵੀ ਤੋਰੀਏ, ਤੋਰੋ ਜੀ। ਬਾਕੀ ਚੈੱਕ ਕਰੋ, ਵੱਛੀ ਬਹੁਤ ਹੀ ਸੋਹਣੀ ਆ ਵੀ, ਨਸਲ ਵਾਲੀ ਆ, ਕੁਆਲਿਟੀ ਚੰਗੀ ਆ ਜੀ ਵੱਛੀ ਤੇ ਥਣ ਭਾਂਡਾ ਬੜਾ ਸਾਫ਼ ਲੱਗਾ ਇਹਨੂੰ ਵੀ। ਵੇਖੋ ਜੀ, ਬੇਲ ਦੀ ਇਹ ਵੀ ਚੰਗੀ।
ਜਿਹੜੀ ਗੱਲ ਕਹਾਂਗੇ ਵੀਰ ਜੀ ਉਹ ਨਿਕਲੂ, ਦੰਦਾਂ 'ਚ ਕਹਾਂਗੇ ਦੰਦਾਂ 'ਚ ਹੀ ਹੈ ਵੈੜ।
ਜੀ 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 ਜੀ।
ਕੋਈ ਆਪਣੀ ਵੇਖ ਕੇ ਪਰਖ ਕੇ ਲੈ ਜੇ, ਪਰ ਸ਼ਾਈਨਿੰਗ ਨਹੀਂ ਹੈ ਜਿਹੜਾ ਤੇਲ ਚੋਂ ਕੱਢੀ ਹੁੰਦੀ ਆ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਠੰਡੀ ਧੀਰੀ ਹੈ। ਕਮਾਲਾ ਵੀ ਰਾਜਾ।
ਫੇਸ ਵੇਖੋ ਭਾਜੀ ਨਿੱਕਾ ਜਿਹਾ, ਵਜਨ ਹੀ ਫੁੱਲਿਆ ਵੈੜ ਦਾ।
ਹਾਂਜੀ ਜੀ।
ਆਲੇ ਰਾਣੇ
ਇਹ ਐਰਕਾ ਕਿੰਨਾ ਕੁ ਚਵਾਊ ਦੁੱਧ ਵੀਰ ਜੀ?
ਭਾਜੀ ਵੀਹ ਕਿਲੋ ਮੰਨ ਕੇ ਲੈ ਲੈ ਕੋਈ।
ਅੱਛਾ, ਵੀਹ ਕਿਲੋ ਦੇ ਹਿਸਾਬ ਨਾਲ ਲੈ ਜੇ ਕੋਈ।
ਹਾਂ,
ਠੀਕ ਆ। ਆਹ ਵੇਖੋ ਜੀ, ਬਾਕੀ ਕਾਇਮ ਆ ਪੂਰੀ ਇਹ। ਇਹਦਾ ਮੁੱਲ?
ਇਹਦਾ ਮੁੱਲ ਭਾਜੀ ਸੱਤਰ ਹਜ਼ਾਰ ਕਰਦੇ ਆ,
ਹਾਂਜੀ,
ਪੈਂਹਠ ਹਜ਼ਾਰ ਦੀ ਵੈੜ ਦੇ ਦਾਂਗੇ।
ਛੋੜ ਹੋ ਜੂਗੀ ਪੈਂਹਠ ਹਜ਼ਾਰ ਚ।
ਦੋ ਹਜ਼ਾਰ ਰੁਪਇਆ ਭਾਜੀ ਕਰ ਦਾਂਗੇ ਮੰਨ।
ਠੀਕ ਹੈ ਜੀ, ਤੇ ਕਰਨੀ ਕੋਈ ਗੱਲਬਾਤ ਹੋਰ?
ਹਾਂਜੀ, ਬਾਕੀ ਕੋਈ ਗੱਲਬਾਤ ਨਹੀਂ ਵੀਰ ਜੀ।
ਠੀਕ ਹੈ ਜੀ, ਵੀਰ ਨੂੰ ਫੋਨ ਕਰ ਲਿਓ। ਇਹੀ ਤਿੰਨ ਪਸ਼ੂ ਸੇਲ ਕਰਨੇ ਆ, ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ ਤੇ ਸੋਹਣੀਆਂ ਸੁਨੱਖੀਆਂ।
ਲੇਵੇ ਵਿਖਾ ਲਓ ਘਰ
ਬਾਕੀ ਹਰ ਵੇਲੇ ਹਾਜ਼ਰ ਰਹਿੰਦੀਆਂ ਇੱਥੇ, ਜਦੋਂ ਮਰਜ਼ੀ ਆਓ ਖਰੀਦੋ।
ਵੈੜਾਂ ਦੋਵੇਂ ਭਾਜੀ ਫੁੱਲ ਸਾਫ।
ਜੀ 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 ਜੀ, ਸਾਫ ਆ ਜੀ। ਠੀਕ ਆ, ਬਹੁਤ ਹੀ ਕੁਆਲਿਟੀ ਦੀ ਆ। ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।